ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਗੁਰੂ ਗੋਬਿੰਦ ਸਿੰਘ ਜੀ ਦੀ 100 ਸਾਖੀ ਵਿੱਚੋਂ ਉਸ ਭਵਿੱਖਬਾਣੀ ਦੀ ਜਿਸ ਦਾ ਸਬੰਧ ਆਉਣ ਵਾਲੇ ਵਿਸ਼ਵ ਯੁੱਧ ਨਾਲ ਹੈ। ਉਸ ਸਮੇਂ ਤੋਂ ਬਾਅਦ ਖਾਲਸਾ ਕਿਵੇਂ ਦੁਨੀਆ ਤੇ ਰਾਜ ਕਰੇਗਾ। ਅੱਜ ਅਸੀਂ ਇੱਕ ਐਸੇ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ ਜੋ ਨਾ ਸਿਰਫ ਭਵਿੱਖ ਦੀਆਂ ਭਵਿੱਖਬਾਣੀਆਂ ਨਾਲ ਜੁੜਿਆ ਹੋਇਆ ਹੈ, ਬਲਕਿ ਖਾਲਸਾ ਰਾਜ ਵੱਲ ਵੀ ਇਸ਼ਾਰਾ ਕਰ ਰਿਹਾ ਹੈ। ਭਵਿੱਖਬਾਣੀ ਮੁਤਾਬਿਕ ਇਹ ਯੁੱਧ ਤਿੰਨ ਵੱਡੀਆਂ ਤਾਕਤਾਂ ਵਿਚਕਾਰ ਹੋਵੇਗਾ: ਪੂਰਬ, ਪੱਛਮ ਅਤੇ ਉੱਤਰੀ ਸੰਘ, ਜਿਨ੍ਹਾਂ ਵਿੱਚ ਭਾਰਤ, ਪਾਕਿਸਤਾਨ, ਚੀਨ, ਰੂਸ, ਅਮਰੀਕਾ ਵਰਗੇ ਦੇਸ਼ ਸ਼ਾਮਿਲ ਹੋ ਸਕਦੇ ਹਨ। ਜੰਗ ਇੰਨੀ ਭਿਆਨਕ ਹੋਵੇਗੀ ਕਿ ਦੁਨੀਆ ਦੇ ਵੱਡੇ ਵੱਡੇ ਸ਼ਹਿਰ ਤਬਾਹ ਹੋ ਜਾਣਗੇ, ਇਨਸਾਨੀਅਤ ਕਰਾਹ ਉੱਠੇਗੀ, ਲੋਕ ਪੈਸੇ ਅਤੇ ਹਥਿਆਰਾਂ ਨਾਲ ਨਿਰਾਸ਼ ਹੋ ਜਾਣਗੇ। ਫਿਰ ਲੋੜ ਹੋਏਗੀ ਇੱਕ ਐਸੇ ਰਾਜ ਦੀ ਜੋ ਧਰਮ ਤੇ ਨਿਆਂ ਤੇ ਆਧਾਰਿਤ ਹੋਵੇ, ਤੇ ਇਹ ਰਾਜ ਹੋਵੇਗਾ ਖਾਲਸਾ ਰਾਜ। ਖਾਲਸਾ ਰਾਜ ਜਿਸ ਦੀ ਨੀਂਹ ਰੱਖੀ ਗਈ ਸੀ 1699 ਈਸਵੀ ਵਿੱਚ। ਗੁਰੂ ਗੋਬਿੰਦ ਸਿੰਘ ਜੀ ਨੇ ਜਦ ਪੰਜ ਪਿਆਰਿਆਂ ਨੂੰ ਚੁਣਿਆ, ਉੱਥੇ ਇੱਕ ਸੰਕਲਪ ਕੀਤਾ ਗਿਆ ਸੀ ਕਿ ਇਹ ਪੰਥ ਇੱਕ ਦਿਨ ਧਰਤੀ ਤੇ ਅਸਲ ਇਨਸਾਫ ਲਿਆਵੇਗਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਦ ਤੱਕ ਖਾਲਸਾ ਆਪਣੀ ਪਵਿੱਤਰਤਾ ਤੇ ਨਿਰਭਰਤਾ ਤੇ ਕਾਇਮ ਰਹੇਗਾ, ਉਦੋਂ ਤੱਕ ਰੱਬ ਆਪਣੀ ਤਾਕਤ ਖਾਲਸੇ ਨੂੰ ਦਿੰਦਾ ਰਹੇਗਾ। ਤੀਜਾ ਵਿਸ਼ਵ ਯੁੱਧ ਜਦ ਸੰਸਾਰ ਨੂੰ ਥਕਾ ਦੇਵੇਗਾ, ਜਦ ਧਰਤੀ ਲਹੂ ਨਾਲ ਰੰਗ ਜਾਏਗੀ, ਤਾਂ ਖਾਲਸਾ ਨਵੀਂ ਉਮੀਦ ਵਾਂਗ ਚਮਕੇਗਾ। ਖਾਲਸਾ ਪੰਥ ਫਿਰ ਦੁਨੀਆ ਨੂੰ ਸਿਖਾਏਗਾ ਪਿਆਰ ਕੀ ਹੁੰਦਾ, ਨਿਆਂ ਕੀ ਹੁੰਦਾ ਤੇ ਆਜ਼ਾਦੀ ਦਾ ਅਸਲ ਅਰਥ ਕੀ ਹੁੰਦਾ। ਸੰਸਾਰ ਦੇ ਸਾਰੇ ਮੂਲ ਉਥਲ-ਪੁਥਲ ਹੋਣਗੇ, ਲੋਕ ਮਾਰ-ਕੁੱਟ, ਲੁੱਟ ਤੇ ਤਬਾਹੀ ਦੇ ਸਮੇਂ ਵਿੱਚੋਂ ਲੰਘਣਗੇ। ਖਾਲਸਾ ਫਿਰ ਧਰਤੀ ਤੇ ਅਸਲ ਧਰਮ ਦੀ ਪੁਨਰ ਸਥਾਪਨਾ ਕਰੇਗਾ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਵੱਧ ਰਿਹਾ ਹੈ। ਦੋਵੇਂ ਦੇਸ਼ ਹਥਿਆਰਾਂ ਨਾਲ ਤਿਆਰ ਹਨ। ਲੱਗਦਾ ਹੈ ਕਿਸੇ ਵੀ ਸਮੇਂ ਇੱਕ ਵੱਡਾ ਟਕਰਾਅ ਸ਼ੁਰੂ ਹੋ ਸਕਦਾ ਹੈ। ਭਾਵੇਂ ਇਹ ਇੱਕ ਛੋਟੀ ਲੜਾਈ ਹੋਵੇ ਜਾਂ ਇੱਕ ਵੱਡਾ ਯੁੱਧ, ਪਰ ਇਹ ਤੀਜੇ ਵਿਸ਼ਵ ਯੁੱਧ ਦੀ ਚਿੰਗਾਰੀ ਬਣ ਸਕਦੀ ਹੈ। ਹਰ ਵੱਡੀ ਤਬਾਹੀ ਤੋਂ ਬਾਅਦ ਇੱਕ ਨਵੀਂ ਵਿਵਸਥਾ ਜਨਮ ਲੈਂਦੀ ਹੈ। ਜਦ ਦੁਨੀਆ ਖੰਡ-ਖੰਡ ਹੋ ਜਾਵੇਗੀ, ਜਦ ਲੋਕ ਤਬਾਹੀ ਦੇ ਅਖੀਰਲੇ ਕਿਨਾਰੇ ਖੜ੍ਹੇ ਹੋਣਗੇ, ਤਦ ਇੱਕ ਨਵਾਂ ਚਾਨਣ ਉੱਭਰੇਗਾ, ਤਾਂ ਉਹ ਹੋਵੇਗਾ ਖਾਲਸਾ ਰਾਜ। ਗੁਰੂ ਜੀ ਆਖਦੇ ਹਨ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਇਹ ਸਿਰਫ ਧਾਰਮਿਕ ਨਾਅਰਾ ਨਹੀਂ, ਇਹ ਭਵਿੱਖ ਦੀ ਇੱਕ ਸੱਚਾਈ ਹੈ। ਜਦ ਲੋਕ ਤਬਾਹੀ ਤੋਂ ਥੱਕ ਜਾਣਗੇ, ਉਦੋਂ ਖਾਲਸੇ ਦਾ ਨਿਆਂ ਅਤੇ ਸੱਚਾਈ ਦਾ ਰਾਜ ਕਾਇਮ ਹੋਵੇਗਾ। ਨਾ ਜ਼ੁਲਮ ਹੋਵੇਗਾ, ਨਾ ਫਿਰਕੂ ਵੰਡ। ਹਰ ਮਨੁੱਖ ਨੂੰ ਇਨਸਾਫ ਮਿਲੇਗਾ। ਧਰਮ ਪਿਆਰ ਅਤੇ ਪਿਆਸੇ ਲੋਕਾਂ ਨੂੰ ਨਵੇਂ ਰਾਹੀ ਮਿਲਣਗੇ। ਜਦ ਭਾਰਤ ਤੇ ਪਾਕਿਸਤਾਨ ਜੰਗ ਦੀ ਅੱਗ ਠੰਡੀ ਹੋਵੇਗੀ, ਜਦ ਵਿਸ਼ਵ ਯੁੱਧ ਦੇ ਕਹਿਰ ਤੋਂ ਬਚੇ ਲੋਕ ਰਾਹ ਲੱਭਣਗੇ, ਤਦ ਖਾਲਸਾ ਪੰਥ ਦੁਨੀਆ ਦੀ ਆਸ ਬਣੇਗਾ। ਇੱਕ ਨਵੀਂ ਦੁਨੀਆ ਜਨਮ ਲਵੇਗੀ, ਨਾ ਹਥਿਆਰਾਂ ਦੀ, ਨਾ ਨਫ਼ਰਤ ਦੀ, ਸਿਰਫ ਨਾਮ ਤੇ ਨਿਆਂ ਦਾ ਬੋਲਬਾਲਾ ਹੋਵੇਗਾ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਧਾ ਵਰਲਡ ਵਾਰ ਦੀ ਭਵਿੱਖਬਾਣੀ ਨਹੀਂ ਕੀਤੀ, ਪਰ ਉਹਨਾਂ ਨੇ ਧਰਮ ਅਧਰਮ ਦੀ ਲੜਾਈ, ਅੰਤ ਵਿੱਚ ਖਾਲਸੇ ਦੀ ਜਿੱਤ ਅਤੇ ਧਾਰਮਿਕ ਰਾਜ ਦੀ ਸਥਾਪਨਾ ਬਾਰੇ ਸੰਕੇਤ ਦਿੱਤੇ ਹਨ। ਭਾਰਤ ਪਾਕਿਸਤਾਨ ਜੰਗ, ਵਿਸ਼ਵ ਯੁੱਧ ਤੇ ਦੁਨੀਆ ਦੀ ਤਬਾਹੀ ਦੇ ਹਾਲਾਤ ਅੱਜ ਕੱਲ੍ਹ ਗੁਰੂ ਜੀ ਦੀਆਂ ਭਵਿੱਖਬਾਣੀਆਂ ਨਾਲ ਮਿਲਦੇ ਜੁਲਦੇ ਦਿਸਦੇ ਹਨ।
ਖਾਲਸਾ ਰਾਜ ਦੀਆਂ ਕੁਝ ਖਾਸ ਵਿਸ਼ੇਸ਼ਤਾਵਾਂ ਹੋਣਗੀਆਂ, ਜਿਨ੍ਹਾਂ ਵਿੱਚ ਹਰ ਕਿਸੇ ਨੂੰ ਆਜ਼ਾਦੀ ਮਿਲੇਗੀ, ਕੋਈ ਜਾਤ ਪਾਤ, ਧਰਮ ਜਾਂ ਰੰਗ ਭੇਦ ਨਹੀਂ ਹੋਏਗਾ, ਅਮਨ ਤੇ ਭਾਈਚਾਰੇ ਦੀ ਨਵੀਂ ਲਹਿਰ ਚੱਲੇਗੀ, ਅਨਿਆਏ ਦੇ ਮਜ਼ਲੂਮਾਂ ਨੂੰ ਇਨਸਾਫ ਮਿਲੇਗਾ, ਦੁਨੀਆ 'ਚ ਗੁਰੂ ਨਾਨਕ ਸਾਹਿਬ ਜੀ ਦੇ ਸਿਧਾਂਤ ਜੀਵੰਤ ਹੋਣਗੇ। ਦੋਸਤੋ, 100 ਸਾਖੀ ਇੱਕ ਐਸਾ ਸ਼ਰੀਫਾ ਸੰਚਿਤ ਗ੍ਰੰਥ ਹੈ ਜੋ ਸਿੱਖ ਧਰਮ ਦੀ ਭਵਿੱਖੀ ਮਹਾਨਤਾ, ਸੰਘਰਸ਼ ਅਤੇ ਖਾਲਸੇ ਦੇ ਆਉਣ ਵਾਲੇ ਵਿਸ਼ਵ ਰਾਜ ਦੀ ਚਿੱਤਰਕਾਰੀ ਕਰਦਾ ਹੈ। ਇਹ ਸਿੱਖਾਂ ਨੂੰ ਆਉਣ ਵਾਲੇ ਸਮੇਂ ਲਈ ਤਿਆਰ ਕਰਦਾ ਹੈ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 100 ਸਾਖੀ ਵਿੱਚ ਜੋ ਪਹਿਲਾਂ ਭਵਿੱਖਬਾਣੀਆਂ ਕੀਤੀਆਂ ਸਨ, ਉਹ ਵੀ ਲਗਭਗ ਪੂਰੀਆਂ ਹੋਈਆਂ ਹਨ। ਉਹਨਾਂ ਅਨੁਸਾਰ ਜਦ ਭਾਰਤ ਦੇ ਉੱਤੇ ਵਿਦੇਸ਼ੀ ਕਬਜ਼ਾ ਹੋਵੇਗਾ, ਤਦ ਗੁਰੂ ਦੀ ਕਿਰਪਾ ਨਾਲ ਖਾਲਸਾ ਲਹਿਰ ਉੱਠੇਗੀ, ਹਿੰਦੂ ਨੂੰ ਮਲੂਕਤ ਮਿਲੇਗੀ, ਪਰ ਇਹ ਖੁਸ਼ੀ ਛਿਨਾਂ ਲਈ ਹੋਵੇਗੀ। ਜਿੱਥੇ ਬਟਵਾਰਾ ਹੋਵੇਗਾ, ਦੋ ਭਰਾਵਾਂ ਦੀ ਰਕਤ ਦੀ ਧਾਰ ਵਗੇਗੀ। ਇਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਭਾਰਤ ਉੱਤੇ ਅੰਗਰੇਜ਼ਾਂ ਦੀ ਹਕੂਮਤ ਬਾਰੇ ਦੱਸਦੇ ਹਨ ਅਤੇ ਪਾਕਿਸਤਾਨ ਅਤੇ ਭਾਰਤ ਦੀ ਵੰਡ ਬਾਰੇ ਵੀ ਦੱਸਦੇ ਹਨ। ਦੁਨੀਆ ਵਿੱਚ ਨਵਾਂ ਮੁਸਲਮਾਨੀ ਰਾਜ ਬਣੇਗਾ, ਜੋ ਮੱਕਾਰ ਅਤੇ ਧੋਖੇ ਨਾਲ ਹਿੰਦੂ ਤੋਂ ਵੱਖ ਹੋਵੇਗਾ, ਪਰ ਉਹ ਰਾਜ ਬਹੁਤਾ ਚਿਰ ਨਹੀਂ ਟਿਕ ਪਾਵੇਗਾ, ਉਸ ਦੇ ਅੰਦਰੋਂ ਹੀ ਤਬਾਹੀ ਆਵੇਗੀ। ਜਦ ਤੀਜਾ ਮਹਾਯੁੱਧ ਹੋਵੇਗਾ, ਤਦ ਪੂਰਬ, ਪੱਛਮ, ਉੱਤਰੀ, ਦੱਖਣ ਜਗ੍ਹਾ ਲਹੂ ਲੁਹਾਨ ਹੋ ਜਾਣਗੇ। ਗੁਰੂ ਗੋਬਿੰਦ ਸਿੰਘ ਅਨੁਸਾਰ ਜਦ ਜਗਤ ਉੱਜੜ ਜਾਵੇਗਾ, ਤਦ ਅਗਨੀ ਅਤੇ ਤਲਵਾਰ ਦਾ ਰਾਜ ਹੋਵੇਗਾ। ਖਾਲਸਾ ਧਰਮ ਦੀ ਜੋਤ ਲੈ ਕੇ ਆਵੇਗਾ। ਨਾ ਹੋਵੇਗਾ ਕੋਈ ਅਧਰਮੀ ਅਤੇ ਨਾ ਹੋਵੇਗਾ ਕੋਈ ਧੋਖੇਬਾਜ਼। ਗੁਰੂ ਨਾਨਕ ਦੀ ਰੀਤ ਦੁਨੀਆ ਵਿੱਚ ਫਿਰ ਤੋਂ ਚਮਕੇਗੀ। ਚੀਨ ਦੀ ਧਰਤੀ ਤੋਂ ਅੱਗ ਉੱਠੇਗੀ, ਪੱਛਮ ਦੇ ਜਹਾਜ਼ ਜਲਾਏ ਜਾਣਗੇ, ਉੱਤਰੀ ਦੇਸ਼ਾਂ ਵਿੱਚ ਹਮਲਾ ਹੋਵੇਗਾ, ਪਰ ਜਿਹੜਾ ਨਾਮ ਜਪਣ ਵਾਲਾ ਹੋਵੇਗਾ ਉਹ ਬਚ ਜਾਵੇਗਾ। ਜਦ ਨਦੀ ਦੇ ਪਾਣੀ 'ਚ ਲਹੂ ਵਗੇਗਾ, ਜਦ ਮੰਦਰਾਂ ਤੇ ਗੁਰਦੁਆਰਿਆਂ ਦੀ ਉਡੀਕ ਹੋਵੇਗੀ, ਤਦ ਖਾਲਸਾ ਪ੍ਰਗਟ ਹੋ ਕੇ ਅਖੰਡ ਰਾਜ ਕਰੇਗਾ ਤੇ ਧਰਮ ਦੀ ਜਿੱਤ ਹੋਵੇਗੀ। ਦੋਸਤੋ, 100 ਸਾਖੀ ਸਾਨੂੰ ਦੱਸਦੀ ਹੈ ਕਿ ਜਦ ਸੰਸਾਰ ਅੰਧਕਾਰ ਵਿੱਚ ਹੋਵੇਗਾ, ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਰਾਜ ਦੁਨੀਆ ਨੂੰ ਨਵਾਂ ਰਾਹ ਦੇਵੇਗਾ। ਇਹ ਰਾਹ ਧਰਮ, ਨਿਆਂ ਅਤੇ ਅਮਨ ਪਿਆਰ ਦਾ ਹੋਵੇਗਾ। ਭਾਰਤ ਪਾਕਿਸਤਾਨ ਦੀ ਹੋ ਰਹੀ ਜੰਗ, ਵਿਸ਼ਵ ਯੁੱਧ ਅਤੇ ਦੁਨੀਆ ਦੇ ਤਬਾਹੀ ਦੇ ਹਾਲਾਤ ਅੱਜ ਕੱਲ੍ਹ ਗੁਰੂ ਜੀ ਦੀਆਂ ਭਵਿੱਖਬਾਣੀਆਂ ਨਾਲ ਮਿਲਦੇ ਜੁਲਦੇ ਦਿਸਦੇ ਹਨ। ਆਓ ਸਾਥੀਓ, ਅਸੀਂ ਆਪਣੇ ਆਪ ਨੂੰ ਤਿਆਰ ਕਰੀਏ, ਨਾਮ ਜਪੀਏ, ਸੇਵਾ ਕਰੀਏ, ਨਿਰਭਉ ਤੇ ਨਿਰਵੈਰ ਹੋਈਏ, ਕਿਉਂਕਿ ਜਦ ਸਮਾਂ ਆਵੇਗਾ, ਖਾਲਸਾ ਨਵੀਂ ਦੁਨੀਆ ਦੀ ਰਚਨਾ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਐਦਾਂ ਦੀਆਂ ਮੋਟੀਵੇਸ਼ਨਲ ਤੇ ਸਿੱਖ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ Jitange Jarur ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।